ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਨੂੰ ਲੈ ਕੇ ਆਪ ਦੇ ਸੂਬੇ ਦੇ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ, ਸ਼ੈਰੀ ਕਲਸੀ, ਏਡੀਸੀ ਤੇ ਹੋਰ ਸਰਕਾਰੀ ਅਧਿਕਾਰੀਆਂ ਦੇ ਵੱਲੋਂ ਬਟਾਲੇ ਸ਼ਹਿਰ ਦਾ ਦੌਰਾ ਕੀਤਾ ਗਿਆ। ਇਸ ਮੌਕੇ ਗੱਲ ਕਰਦੇ ਹੋਏ ਸ਼ੈਰੀ ਕਲਸੀ ਵੱਲੋਂ ਗੱਲ ਕੀਤੀ ਜਾਂਦੀ ਹੈ ਮੀਡੀਆ ਦੇ ਨਾਲ, ਜਿੱਥੇ ਕਿ ਉਹਨਾਂ ਦਾ ਕਹਿਣਾ ਹੈ ਕਿ ਅੱਜ ਦੂਸਰੀ ਵਾਰ ਉਹ ਅਧਿਕਾਰੀਆਂ ਦੇ ਨਾਲ ਬਟਾਲਾ ਸ਼ਹਿਰ ਦਾ ਦੌਰਾ ਕਰ ਰਹੇ ਨੇ। ਜਿਹੜੀਆਂ ਵੀ ਕਮੀਆਂ ਨੇ, ਉਹਨਾਂ ਨੂੰ ਦੂਰ ਕੀਤਾ ਜਾ ਰਿਹਾ ਹੈ ਅਤੇ ਪਹਿਲੇ ਦੌਰੇ ਦੇ ਵਿੱਚ ਬਹੁਤ ਜ਼ਿਆਦਾ ਕਮੀਆਂ ਸੀ, ਪਰ ਹੁਣ ਕੁਝ ਫਰਕ ਪਿਆ। ਉਹਨਾਂ ਕਿਹਾ ਕਿ ਕੁਝ ਅਧਿਕਾਰੀਆਂ ਵੱਲੋਂ ਕੰਮ ਨੂੰ ਲੈ ਕੇ ਕੋਤਾਹੀ ਵੀ ਵਰਤੀ ਗਈ ਸੀ, ਜਿਨ੍ਹਾਂ ਤੇ ਕਿ ਹੁਣ ਨਜ਼ਰ ਰੱਖੀ ਜਾ ਰਹੀ ਹੈ ਅਤੇ ਅਧਿਕਾਰੀ ਨੂੰ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਹੈ ਕਿ ਜੇਕਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ 'ਚ ਕੋਈ ਵੀ ਕਮੀ ਨਜ਼ਰ ਆਈ ਤਾਂ ਮਜਬੂਰਨ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਵੀ ਕਰਨੀ ਪੈ ਸਕਦੀ ਹੈ। ਇਸ ਲਈ ਸਾਰੇ ਅਧਿਕਾਰੀ ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ ਕੰਮ ਕਰਨ। ਅਤੇ ਦੂਸਰੇ ਪਾਸੇ ਏਡੀਸੀ ਦਾ ਵੀ ਕਹਿਣਾ ਹੈ ਕਿ ਅੱਜ ਦੂਸਰੀ ਵਾਰ ਸ਼ਹਿਰ ਦਾ ਦੌਰਾ ਕੀਤਾ ਜਾ ਰਿਹਾ, ਸਾਰੇ ਅਧਿਕਾਰੀਆਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਜੇਕਰ ਕੰਮ 'ਚ ਕੋਤਾਹੀ ਨਜ਼ਰ ਆਈ ਤਾਂ ਫਿਰ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਅਹ ਦੇਖੋ ਜੀ, ਪਹਿਲੇ ਨਾਲੋਂ ਤੇ ਫਰਕ ਹੈ ਜੀ, ਔਰ ਕੁਝ ਕੁ ਮੈਂ ਕਹਿ ਸਕਦਾ ਵੀ ਜਿਹੜੇ ਸ਼ਰਾਰਤੀ ਅਨਸਰ ਹੈ ਨੇ, ਜਿਹੜੇ ਕਿਤੇ ਨਾ ਕਿਤੇ ਕੋਈ ਕਮੀਆਂ ਪੇਸ਼ੀਆਂ ਰੱਖ ਰਹੇ ਨੇ ਜਾਣਬੁੱਝ ਕੇ, ਪਰ ਉਹ ਵੀ ਆਇਡੈਂਟੀਫਾਈ ਅਫਸਰਾਂ ਦੇ ਧਿਆਨ 'ਚ ਵੀ ਹੈ। ਠੀਕ ਹੈ, ਆਪਾਂ ਤਾਂ ਚਾਹੁੰਦੇ ਹਾਂ ਵੀ ਕਿਸੇ ਦਾ ਨਾ ਨੁਕਸਾਨ ਕੀਤਾ ਜਾਵੇ, ਪਰ ਜੇ ਕੋਈ ਚਾਹੁੰਦਾ ਵਾ ਨੁਕਸਾਨ ਕਰਾਉਣਾ, ਫਿਰ ਉਹ ਆਪਣਾ ਜਿਹੜਾ ਡਿਊਟੀ ਨਾ ਸਹੀ ਢੰਗ ਨਾਲ ਕਰੂਗਾ ਜਾਂ ਜਿਹੜਾ ਅਹ, ਨਾ ਸਾਥ ਦਊਗਾ, ਤਾਂ ਫਿਰ ਉਹਦਾ ਨੈਚੁਰਲੀ। ਆਹ ਦੇਖੋ, ਗੱਲ ਦੱਸਾਂ ਕੀ ਹੈ ਜੀ, ਅਹ, ਇੱਕ ਗੱਲ ਤੇ ਕਲੀਅਰ ਆ, ਗਰਾਊਂਡ ਜ਼ੀਰੋ ਆ, ਇਹਦੇ ਤੋਂ ਥੱਲੇ ਆਮ ਦੁਕਾਨਦਾਰਾਂ ਨੂੰ ਵੀ ਮਿਲਿਆ ਜਾ ਰਿਹਾ, ਉਹਨਾਂ ਦੀ ਸਲਾਹ, ਉਹਨਾਂ ਦੇ ਬਿਹਾਫ ਤੇ ਅਫਸਰਾਂ ਨੂੰ ਵੀ ਦੱਸਿਆ ਜਾ ਰਿਹਾ ਵਾ ਵੀ ਇਹ ਆਵਾਜ਼ ਆ ਰਹੀ ਹੈ। ਤੇ ਅਸੀਂ ਮੰਦਰ ਮਸਜਿਦਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਜਾ ਕੇ ਆਪਾਂ ਸੇਵਾ ਕਰਦੇ ਹਾਂ, ਇਹ ਮੌਕਾ ਮਿਲਿਆ ਸਾਨੂੰ। ਅੱਜ ਲੱਖਾਂ ਦੀ ਤਾਦਾਦ ਨਾਲ ਬਟਾਲੇ 'ਚ ਸੰਗਤ ਆਉਣੀ, ਔਰ ਉਹ ਸੰਗਤ ਜਿਹੜੀ ਆ ਔਰ ਉਹਨੂੰ ਵਧੀਆ ਕੋਈ ਦਿੱਕਤ ਨਾ ਆਵੇ, ਇਸ ਕਰਕੇ ਆਪਾਂ ਸ਼ਹਿਰ ਬਟਾਲੇ ਦੇ ਵਿੱਚ ਆਪ।